ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਛਪੰਜਾ ਤੋਂ ਲੈ ਕੇ ਸੱਤ ਸੌ ਅਠਵੰਜਾ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਏ ਮਨ ਮੂਲੋਂ ਭੁੱਲਿਆ ਜਾਸੈ ਪਤ ਗਵਾਏ, ਇਹ ਜਗਤ ਮੋਹਿ ਦੂਜੈ ਵਿਆਪਿਆ ਗੁਰਮਤਿ ਸੱਚ ਧਿਆਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਜੀਵ ਆਪਣੇ ਮੂਲ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਉਹ ਇਸ ਸੰਸਾਰ ਤੋਂ ਆਪਣੀ ਇੱਜ਼ਤ ਗਵਾ ਕੇ ਜਾਂਦੇ ਨੇ, ਮਨੁੱਖਾ ਜਨਮ ਉਹਨਾਂ ਦਾ ਸਫਲ ਨਹੀਂ ਹੁੰਦਾ। ਕਹਿੰਦੇ ਇਹ ਸਾਰਾ ਜਗਤ ਹੀ ਮਾਇਆ ਦੇ ਪਿਆਰ ਦੇ ਵਿੱਚ ਗਲਤਾਨ ਹੈ। ਕੋਈ ਵਿਰਲੇ ਨੇ ਜਿਹੜੇ ਗੁਰੂ ਦੀ ਮੱਤ ਤੇ ਚੱਲਦੇ ਨੇ ਤੇ ਉਸ ਪਰਮੇਸ਼ਰ ਨੂੰ ਧਿਆਉਂਦੇ ਨੇ। ਹਰ ਕੀ ਕੀਮਤ ਨਾ ਪਵੈ, ਹਰ ਜਸ ਲਿਖਣ ਨਾ ਜਾਏ। ਗੁਰ ਕੈ ਸ਼ਬਦ ਮਨ ਤਨ ਰਪੈ, ਹਰ ਸਿਉ ਰਹੇ ਸਮਾਏ। ਕਹਿੰਦੇ ਪਰਮੇਸ਼ਰ ਦੀ ਕੀਮਤ ਅਸੀਂ ਨਹੀਂ ਪਾ ਸਕਦੇ, ਉਹਦੇ ਸਾਰੇ ਗੁਣ ਅਸੀਂ ਨਹੀਂ ਜਾਣ ਸਕਦੇ, ਪਰਮੇਸ਼ਰ ਦਾ ਜਸ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਵਡਿਆਈ ਅਸੀਂ ਲਿਖ ਨਹੀਂ ਸਕਦੇ ਸਾਰੀ। ਕਹਿੰਦੇ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਮਨ ਤੇ ਹਿਰਦੇ ਵਿੱਚ ਵਸ ਜਾਂਦਾ। ਇਸ ਤਰ੍ਹਾਂ ਕਹਿੰਦੇ ਜਿਹੜੇ ਜੀਵ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਂਦਾ, ਫਿਰ ਉਹ ਪਰਮੇਸ਼ਰ ਦੇ ਵਿੱਚ ਸਮਾਈ ਪ੍ਰਾਪਤ ਕਰ ਲੈਂਦਾ। ਸੋ ਸਹੁ ਮੇਰਾ ਰੰਗਲਾ ਰੰਗੇ ਸਹਿਜ ਸੁਭਾਏ, ਕਾਮਣ ਰੰਗ ਤਾਂ ਚੜੈ ਜਾਂ ਪਿਰ ਕੈ ਅੰਕ ਸਮਾਏ। ਕਹਿੰਦੇ ਉਹ ਮੇਰਾ ਪਰਮੇਸ਼ਰ ਆਨੰਦ ਸਰੂਪ ਹੈ। ਫਿਰ ਜਿਹੜੇ ਜੀਵ ਉਹਦੀ ਸ਼ਰਨ ਚ ਆਉਂਦੇ ਨੇ, ਉਹਨਾਂ ਨੂੰ ਵੀ ਆਨੰਦਿਤ ਰੱਖਦਾ ਹੈ, ਆਤਮਿਕ ਅਡੋਲਤਾ ਬਖਸ਼ਦਾ ਹੈ। ਕਹਿੰਦੇ ਜੀਵ ਇਸਤਰੀ ਨੂੰ ਉਸਦੇ ਪ੍ਰੇਮ ਦਾ ਰੰਗ ਤਾਂ ਹੀ ਚੜ੍ਹਦਾ ਜੇ ਉਹ ਪਰਮੇਸ਼ਰ ਦੇ ਸ਼ਰਨ ਆਉਂਦੀ ਹੈ, ਚਰਨਾਂ 'ਚ ਲਿਵ ਲਾਉਂਦੀ ਆ। ਚਿਰੀ ਵਿਛੁੰਨੇ ਭੀ ਮਿਲਨ ਜੋ ਸਤਿਗੁਰ ਸੇਵਨ, ਅੰਤਰ ਨਵ ਨਿਧ ਨਾਮ ਹੈ ਖਾਨ ਖਰਚਨ ਨਾ ਨਿਖੁੱਟਈ, ਹਰ ਗੁਣ ਸਹਿਜ ਰਵਨ। ਜਿਹੜੇ ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਚਿਰਾਂ ਤੋਂ ਵਿਛੜੇ ਵੀ ਪਰਮਾਤਮਾ ਦੇ ਨਾਲ ਮਿਲਾਪ ਹਾਸਲ ਕਰ ਲੈਂਦੇ ਨੇ। ਜੀਵਾਂ ਦੇ ਅੰਦਰ ਸਾਰਿਆਂ ਦੇ ਕਹਿੰਦੇ ਨੌ ਨਿਧੀਆਂ ਖਜ਼ਾਨੇ ਪਰਮੇਸ਼ਰ ਦਾ ਨਾਮ ਹੈ।
ਜਿਹੜੇ ਜੀਵ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮੇਸ਼ਰ ਦੇ ਗੁਣ ਯਾਦ ਕਰਦੇ ਨੇ, ਉਹਨੂੰ ਸਿਮਰਦੇ ਨੇ, ਉਹ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਪ੍ਰਾਪਤ ਕਰ ਲੈਂਦੇ ਨੇ, ਆਪ ਖਰਚਦੇ ਨੇ, ਦੂਜਿਆਂ ਦੇ ਨਾਲ ਵੰਡਦੇ ਨੇ, ਫਿਰ ਵੀ ਇਹ ਖਜ਼ਾਨਾ ਖਤਮ ਨਹੀਂ ਹੁੰਦਾ, ਅਤੁੱਟ ਭੰਡਾਰ ਨੇ। ਨਾ ਓਏ ਜਨਮੈ ਨਾ ਮਰੈ, ਨਾ ਓਏ ਦੁੱਖ ਸਹਿਨ। ਗੁਰ ਰਾਖੇ ਸੇ ਉਬਰੇ, ਹਰ ਸਿਉ ਕੇਲ ਕਰਨ। ਉਹ ਜੀਵ ਫਿਰ ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਉਹ ਫਿਰ ਨਾ ਜਨਮ ਜਨਮ ਲੈਂਦੇ ਨੇ ਨਾ ਮਰਦੇ ਨੇ। ਜਨਮ ਮਰਨ ਦਾ ਚੱਕਰ, ਇਹ ਦੁੱਖ ਉਹਨਾਂ ਦਾ ਖਤਮ ਹੋ ਜਾਂਦਾ। ਫਿਰ ਕਹਿੰਦੇ ਜੋ ਗੁਰੂ ਦੀ ਸੰਗਤ ਦੇ ਰਾਹੀਂ ਇਸ ਸੰਸਾਰ ਸਾਗਰ ਤੋਂ ਤੈਰ ਜਾਂਦੇ ਨੇ, ਉਹ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣਦੇ ਨੇ। ਸੱਜਣ ਮਿਲੇ ਨਾ ਵਿਛੜੇ, ਜੇ ਅਨਦਿਨ ਮਿਲੇ ਰਹਿਣ। ਇਸ ਜਗ ਮਹਿ ਵਿਰਲੇ ਜਾਣੀਐ, ਨਾਨਕ ਸੱਚ ਲਹਿਨ। ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਲ ਮਿਲ ਮਿਲ ਪੈਂਦੇ ਨੇ, ਫਿਰ ਉਹ ਹਰ ਵਕਤ ਦਿਨ ਰਾਤ ਪਰਮੇਸ਼ਰ ਦੀ ਮਿਲਾਪ ਦਾ ਆਨੰਦ ਮਾਣਦੇ ਨੇ। ਨਾਨਕ ਜੀ ਕਹਿੰਦੇ ਨੇ ਇਸ ਜੱਗ ਵਿੱਚ ਵਿਰਲੇ ਨੇ ਜਿਹੜੇ ਸੱਚ ਦੀ ਪ੍ਰਾਪਤੀ ਕਰ ਲੈਂਦੇ ਨੇ, ਪਰਮੇਸ਼ਰ ਦਾ ਮਿਲਾਪ ਹਾਸਲ ਕਰ ਲੈਂਦੇ ਨੇ। ਸੂਹੀ ਮਹੱਲਾ ਤੀਜਾ। ਹਰ ਜੀ ਸੂਖਮ ਅਗੰਮ ਹੈ, ਕਿਤ ਬਿਧ ਮਿਲਿਆ ਜਾਏ। ਗੁਰ ਕੈ ਸ਼ਬਦ ਭਰਮ ਕਟੀਐ, ਅਚਿੰਤ ਵਸੈ ਮਨ ਆਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਪਰਮੇਸ਼ਰ ਅਦ੍ਰਿਸ਼ਟ ਹੈ, ਸਾਡੀ ਪਹੁੰਚ ਤੋਂ ਪਰੇ ਹੈ, ਤੇ ਫਿਰ ਉਹਨੂੰ ਕਿਵੇਂ ਮਿਲਿਆ ਜਾ ਸਕਦਾ? ਕਹਿੰਦੇ ਜਦੋਂ ਗੁਰੂ ਦੇ ਸ਼ਬਦ ਵਿੱਚ ਕੋਈ ਜੀਵ ਜੁੜਦਾ ਹੈ ਤਾਂ ਉਹਦੇ ਅੰਦਰ ਦੀ ਭਟਕਣਾ, ਭਰਮ ਖਤਮ ਹੋ ਜਾਂਦਾ ਹੈ। ਫਿਰ ਅਚਨਚੇਤ ਹੀ ਪਰਮੇਸ਼ਰ ਉਹਦੇ ਮਨ ਵਿੱਚ ਵਸ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਇਹ ਹੁੰਦਾ ਕਿ ਉਹਦੇ ਜੀਵਨ ਵਿੱਚ ਸੁਚੱਜੀ ਤਬਦੀਲੀ ਆ ਜਾਂਦੀ ਹੈ। ਇਹ ਪਰਮੇਸ਼ਰ ਦਾ ਪ੍ਰਗਟ ਹੋਣਾ ਹੈ। ਗੁਰਮੁਖ ਹਰ ਹਰ ਨਾਮ ਜਪਨ, ਹਉ ਤਿਨ ਕੈ ਬਲਿਹਾਰਣੇ, ਮਨ ਹਰ ਗੁਣ ਸਦਾ ਰਵਨ। ਰਹਾਉ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਸਦਾ ਹੀ ਪਰਮੇਸ਼ਰ ਦਾ ਨਾਮ ਜਪਦੇ ਨੇ। ਕਹਿੰਦੇ ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰੇ ਜਾਵਾਂ ਜੋ ਪਰਮੇਸ਼ਰ ਦੇ ਗੁਣ ਸਦਾ ਹੀ ਯਾਦ ਕਰਦੇ ਨੇ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ। ਸੇਵਕ ਗੁਰਮੁਖ ਖੋਜਿਆ, ਸੇ ਹੰਸਲੇ ਨਾਮ ਲਹਨ।
ਕਹਿੰਦੇ ਗੁਰੂ ਮਾਨ ਸਰੋਵਰ ਹੈ, ਜੋ ਪਰਮੇਸ਼ਰ ਦੇ ਗੁਣਾਂ ਰੂਪੀ ਰਤਨਾਂ ਨਾਲ ਭਰਪੂਰ ਹੈ। ਵੱਡੇ ਭਾਗਾਂ ਵਾਲੇ ਗੁਰੂ ਦੀ ਸੰਗਤ ਮਾਣਦੇ ਨੇ। ਜਿਹੜੇ ਸੇਵਕ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਨੂੰ ਖੋਜਦੇ ਨੇ, ਉਹ ਆਪਣੇ ਅੰਦਰੋਂ ਹੀ ਪਰਮੇਸ਼ਰ ਦਾ ਨਾਮ ਪ੍ਰਾਪਤ ਕਰ ਲੈਂਦੇ ਨੇ ਗੁਰੂ ਦੀ ਕਿਰਪਾ ਸਦਕਾ। ਨਾਮ ਧਿਆਇਨ ਰੰਗ ਸਿਉ ਗੁਰਮੁਖ ਨਾਮ ਲਗਨ, ਧੁਰ ਪੂਰਬ ਹੋਵੈ ਲਿਖਿਆ ਗੁਰ ਭਾਣਾ ਮਨ ਲਇਨ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਪ੍ਰੇਮ ਰੰਗ ਵਿੱਚ ਜਪਦੇ ਨੇ, ਉਹ ਹਮੇਸ਼ਾ ਨਾਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ, ਨਾਮ ਜਪਦੇ ਰਹਿੰਦੇ ਨੇ। ਫਿਰ ਕਹਿੰਦੇ ਜਿਨ੍ਹਾਂ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਸੰਜੋਗਾਂ ਵਿੱਚ ਲਿਖਿਆ ਹੈ, ਉਹੀ ਫਿਰ ਗੁਰੂ ਦੀ ਰਜ਼ਾ ਦੇ ਅਨੁਸਾਰ ਚੱਲਦੇ ਨੇ। ਵਡਭਾਗੀ ਕਰ ਖੋਜਿਆ ਪਾਇਆ ਨਾਮ ਨਿਧਾਨ, ਗੁਰ ਪੂਰੈ ਵੇਖਾਲਿਆ ਪ੍ਰਭ ਆਤਮ ਰਾਮ ਪਛਾਨ। ਕਹਿੰਦੇ ਵੱਡੇ ਭਾਗਾਂ ਵਾਲੇ ਨੇ ਜੋ ਆਪਣੇ ਅੰਦਰ ਹਿਰਦੇ ਘਰ ਵਿੱਚ ਖੋਜ ਕਰਦੇ ਨੇ, ਫਿਰ ਪਰਮੇਸ਼ਰ ਦਾ ਨਾਮ ਖਜ਼ਾਨਾ ਪਾ ਲੈਂਦੇ ਨੇ। ਕਹਿੰਦੇ ਗੁਰੂ ਦੀ ਕਿਰਪਾ ਸਦਕਾ ਹੀ ਉਹਨਾਂ ਨੂੰ ਅੰਦਰ ਪਰਮੇਸ਼ਰ ਦਾ ਦੀਦਾਰ ਹੁੰਦਾ, ਅੰਤਰ ਆਤਮੇ ਆਤਮ ਰਾਮ ਨੂੰ ਪਹਿਚਾਣ ਲੈਂਦੇ ਨੇ, ਪਰਮੇਸ਼ਰ ਨੂੰ ਅੰਦਰ ਪ੍ਰਤੱਖ ਅਨੁਭਵ ਕਰ ਲੈਂਦੇ ਨੇ ਪੂਰੇ ਗੁਰੂ ਦੀ ਕਿਰਪਾ ਸਦਕਾ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਏ। ਗੁਰ ਪ੍ਰਸਾਦੀ ਮਨ ਵਸੈ, ਤਿਤ ਘਟ ਪ੍ਰਗਟ ਹੋਏ। ਕਹਿੰਦੇ ਸਾਰਿਆਂ ਦਾ ਪਰਮੇਸ਼ਰ ਉਹ ਇੱਕ ਹੈ, ਉਹਦੇ ਤੋਂ ਬਿਨਾਂ ਦੂਜਾ ਕੋਈ ਰਾਖਾ ਨਹੀਂ। ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਮਨ ਵਿੱਚ ਵਸਦਾ ਹੈ ਤੇ ਉਸ ਸਰੀਰ ਵਿੱਚ ਪ੍ਰਤੱਖ ਹੋ ਜਾਂਦਾ ਹੈ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਮੰਦਾ ਕਿਸਨੋ ਆਖੀਐ, ਸ਼ਬਦ ਵੇਖੋ ਲਿਵ ਲਾਏ। ਕਹਿੰਦੇ ਉਹ ਸਭ ਦੇ ਅੰਦਰ ਦੀ ਜਾਣਨ ਵਾਲਾ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ 'ਚ ਲਿਵ ਲੱਗਦੀ ਆ, ਫਿਰ ਉਹ ਸਭ ਜਗ੍ਹਾ ਤੇ ਵਸਦਾ ਪ੍ਰਤੀਤ ਹੁੰਦਾ ਹੈ। ਜੇ ਉਹ ਸਭ ਜਗ੍ਹਾ ਦੇ ਵਿੱਚ ਹੈ, ਸਾਰੇ ਘਟਾਂ ਵਿੱਚ ਹੈ, ਸਾਰੇ ਸਰੀਰਾਂ ਵਿੱਚ ਹੈ, ਤਾਂ ਕਿਸ ਨੂੰ ਮਾੜਾ ਆਖੀਏ? ਹਰ ਇੱਕ ਵਿੱਚ ਤੇ ਉਹ ਆਪ ਹੈ।
ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੁਹ ਮਾਹੇ। ਗੁਰਮੁਖ ਏਕੋ ਬੁਝਿਆ, ਏਕਸ ਮਾਹੇ ਸਮਾਏ। ਜਦੋਂ ਤੱਕ ਕਹਿੰਦੇ ਜੀਵ ਦੇ ਮਨ ਵਿੱਚ ਮੇਰ ਤੇਰ ਹੈ, ਇਹ ਮੇਰਾ, ਇਹ ਬੇਗਾਨਾ, ਉਦੋਂ ਤੱਕ ਕਹਿੰਦੇ ਉਹ ਕਿਸੇ ਨੂੰ ਚੰਗਾ ਤੇ ਮਾੜਾ ਕਹਿੰਦਾ। ਜਦੋਂ ਗੁਰੂ ਦੇ ਸਨਮੁਖ ਹੋ ਕੇ ਉਹਨੂੰ ਪਰਮੇਸ਼ਰ ਸਾਰਿਆਂ ਵਿੱਚ ਵਿਆਪਕ ਦਿਸਦਾ ਹੈ, ਫਿਰ ਉਹ ਇੱਕ ਪਰਮੇਸ਼ਰ ਵਿੱਚ ਹੀ ਲੀਨ ਹੋਇਆ ਰਹਿੰਦਾ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰ ਆਰਾਧਿਆ, ਗੁਰ ਚਰਣੀ ਚਿਤ ਲਾਏ। ਕਹਿੰਦੇ ਪਰਮੇਸ਼ਰ ਦੀ ਉਹੀ ਸੇਵਾ ਭਗਤੀ ਥਾਂ ਪੈਂਦੀ ਆ ਜੋ ਪਰਮੇਸ਼ਰ ਨੂੰ ਪਸੰਦ ਆ ਜਾਂਦੀ ਹੈ। ਨਾਨਕ ਜੀ ਕਹਿੰਦੇ ਨੇ ਤੇਰੇ ਦਾਸ ਨਾਨਕ ਨੇ ਵੀ ਗੁਰੂ ਦੇ ਚਰਨਾਂ ਨਾਲ ਚਿੱਤ ਜੋੜ ਕੇ ਪਰਮੇਸ਼ਰ ਦਾ ਨਾਮ ਸਦਾ ਹੀ ਧਿਆਇਆ ਹੈ। ਰਾਗ ਸੂਹੀ ਅਸ਼ਟਪਦੀਆਂ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚਾਈ। ਦਰਸ਼ਨ ਹਰ ਦੇਖਣ ਕੈ ਤਾਈ। ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਪਰਮੇਸ਼ਰ ਦਾ ਦੀਦਾਰ ਕਰਨ ਦੇ ਲਈ ਜੇ ਕੋਈ ਪ੍ਰੀਤਮ ਪਿਆਰਾ ਮੈਨੂੰ ਪਰਮੇਸ਼ਰ ਦਾ ਦੀਦਾਰ ਕਰਾ ਦੇ, ਉਹਦੇ ਤੇ ਮੈਂ ਆਪਣਾ ਆਪਾ ਨਿਸ਼ਾਵਰ ਕਰ ਦਿਆਂ। ਕਹਿੰਦੇ ਜੇ ਕਿਰਪਾ ਕਰੇ ਪਰਮੇਸ਼ਰ ਤਾਂ ਉਹ ਸਤਿਗੁਰ ਦੇ ਨਾਲ ਮੇਲ ਕਰਾਉਂਦਾ ਹੈ, ਤੇ ਸਤਿਗੁਰ ਦੇ ਨਾਲ ਮੇਲ ਹੋਇਆਂ ਜੀਵ ਪਰਮੇਸ਼ਰ ਦਾ ਨਾਮ ਤੇ ਆਉਂਦਾ ਹੈ ਉਹਦੀ ਸੰਗਤ ਵਿੱਚ। ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਦੁਖ ਵੀ ਤੁਝੈ ਧਿਆਈ। ਜੇ ਭੁਖ ਦੇਹ ਤਾਂ ਇਤ ਹੀ ਰਾਜਾ, ਦੁਖ ਵਿੱਚ ਸੂਖ ਮਨਾਈ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੂੰ ਮੈਨੂੰ ਸੁੱਖ ਦੇਵੇਂ ਤਾਂ ਵੀ ਮੈਂ ਤੈਨੂੰ ਧਿਆਉਂਦਾ ਰਹਾਂ, ਜੇ ਮੈਨੂੰ ਤੂੰ ਦੁੱਖ ਦੇਵੇਂ ਤਾਂ ਵੀ ਮੈਂ ਤੇਰਾ ਹੀ ਨਾਮ ਜਪਾਂ। ਜੇ ਭੁੱਖ ਦੇਹੇਂ ਤਾਂ ਮੈਂ ਐਵੇਂ ਹੀ ਰੱਜਿਆ ਰਹਾਂ, ਜੇ ਦੁੱਖ ਦੇਵੇਂ ਤਾਂ ਉਹਦੇ ਵਿੱਚ ਵੀ ਮੈਂ ਆਨੰਦ ਵਿੱਚ ਰਹਾਂ। ਇਸ ਤਰ੍ਹਾਂ ਦੀ ਕਹਿੰਦੇ ਮੇਰੀ ਤੂੰ ਆਤਮਿਕ ਅਵਸਥਾ ਬਣਾ ਦੇ।
ਤਨ ਮਨ ਕਾਟ ਘਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਕਹਿੰਦੇ ਪਰਮੇਸ਼ਰ ਜੀ, ਤੇਰਾ ਦਰਸ਼ਨ ਕਰਨ ਦੇ ਲਈ ਮੈਂ ਆਪਣਾ ਤਨ ਵੀ ਤੇ ਮਨ ਵੀ ਕੱਟ ਕੇ ਤੇਰੇ ਭੇਟਾ ਕਰ ਦਿਆਂ, ਆਪਣੇ ਆਪ ਨੂੰ ਅਗਨੀ 'ਚ ਜਲਾ ਦਿਆਂ, ਪਰ ਮੈਨੂੰ ਤੇਰਾ ਦਰਸ਼ਨ ਹੋ ਜਾਏ। ਤੇਰੇ ਦਰਸ਼ਨ ਕਰਨ ਦੇ ਲਈ ਮੈਂ ਤੇਰੀ ਸੰਗਤ ਵਿੱਚ ਪੱਖਾ ਝੱਲਾਂ, ਪਾਣੀ ਢੋਵਾਂ, ਜੋ ਕੁਛ ਤੂੰ ਮੈਨੂੰ ਦੇਵੇਂ ਮੈਂ ਉਹੀ ਖਾ ਕੇ ਸੰਤੋਖ ਵਿੱਚ ਹੋਇਆ ਰਹਾਂ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹਿਓ ਵਡਿਆਈ। ਅੱਖੀਂ ਕਾਢ ਧਰੀ ਚਰਣਾ ਤਲ ਸਭ ਧਰਤੀ ਫਿਰ ਮਤ ਪਾਈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰਾ ਸੇਵਕ ਗਰੀਬ ਤੇਰੇ ਦੁਆਰੇ ਤੇ ਢਹਿ ਪਿਆ, ਹੁਣ ਤੂੰ ਆਪਣੇ ਮਿਲਾਪ ਦੀ ਵਡਿਆਈ ਬਖਸ਼ ਦੇ। ਕਹਿੰਦੇ ਕਹਿੰਦੇ ਜਦੋਂ ਮੈਂ ਸਾਰੀ ਧਰਤੀ ਤੇ ਫਿਰ ਲਿਆ, ਫਿਰ ਮੈਨੂੰ ਇਹ ਮੱਤ ਆਈ ਕਿ ਸਭ ਕੁਛ ਉਸ ਗੁਰੂ ਦੇ ਦਰ ਤੋਂ ਮਿਲਣਾ ਹੈ। ਫਿਰ ਕਹਿੰਦੇ ਮੈਂ ਆਪਣੀਆਂ ਅੱਖਾਂ ਕੱਢ ਕੇ ਤਲੀ ਤੇ ਧਰਿਆ ਫਿਰਾਂ ਗੁਰੂ ਲਈ ਕਿ ਗੁਰੂ ਮੈਨੂੰ ਪਰਮੇਸ਼ਰ ਦੇ ਨਾਲ ਮਿਲਾ ਦੇ। ਜੇ ਪਾਸ ਬਹਾਲੈ ਤਾਂ ਤੁਝੇ ਅਰਾਧੀ, ਜੇ ਮਾਰ ਕੱਢੇ ਵੀ ਧਿਆਈ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੂੰ ਆਪਣੀ ਸ਼ਰਨ ਵਿੱਚ ਲੈ ਲੈ ਤਾਂ ਵੀ ਮੈਂ ਕਹਿੰਦੇ ਤੇਰੀ ਅਰਾਧਨਾ ਕਰਾਂ, ਜੇ ਤੂੰ ਮੈਨੂੰ ਆਪਣੇ ਦਰ ਤੋਂ ਧੁਰਕਾਰ ਦੇ ਤਾਂ ਵੀ ਕਹਿੰਦੇ ਮੈਂ ਤੇਰੀ ਸਿਫਤ ਸਲਾਹ ਕਰਾਂ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ ਤਾਂ ਛੋੜ ਨ ਜਾਈ। ਜੇ ਤੁਧ ਵੱਲ ਰਹੇ ਤਾਂ ਕੋਈ ਕਿਉ ਆਖੋ, ਤੁਧ ਵਿਸਰਿਐ ਮਰ ਜਾਈ। ਜੇ ਕਹਿੰਦੇ ਮੇਰੀ ਲੋਕ ਉਪਮਾ ਕਰਨ, ਮੈਨੂੰ ਸਲਾਹੁਣ ਕਿਉਂਕਿ ਮੈਂ ਤੇਰਾ ਨਾਂ ਲੈ ਰਿਹਾ, ਉਹ ਕਹਿੰਦੇ ਤੇਰੀ ਵਡਿਆਈ ਆ। ਜੇ ਮੇਰੀ ਨਿੰਦਾ ਕਰਨ, ਕਹਿੰਦੇ ਮੈਂ ਤਾਂ ਵੀ ਫਿਰ ਤੇਰੇ ਗੁਣ ਗਾਉਣੇ ਨਹੀਂ ਛੱਡੂੰਗਾ। ਜੇ ਤੁਧ ਵੱਲ ਰਹੇ ਤਾਂ ਕੋਈ ਕਿਉਂ ਆਖੋ। ਜੇ ਕਹਿੰਦੇ ਮੈਂ ਤੇਰਾ ਨਾਮ ਧਿਆਵਾਂ ਤੇ ਮੈਨੂੰ ਕੋਈ ਕੁਛ ਕਹੇ ਤਾਂ ਵੀ ਕਹਿੰਦੇ ਵੀ ਮੈਂ ਤੇਰਾ ਨਾਂ ਹੀ ਧਿਆਉਂਦਾ ਰਹਾਂ, ਪਰ ਜੇ ਤੇਰਾ ਨਾਮ ਮੈਥੋਂ ਵਿਸਰ ਜਾਏ ਫਿਰ ਮੈਨੂੰ ਆਤਮਿਕ ਮੌਤ ਆ ਜਾਂਦੀ ਆ।
ਵਾਰ ਵਾਰ ਜਾਈ ਗੁਰ ਊਪਰ, ਪੈ ਪੈਰੀਂ ਸੰਤ ਮਨਾਈ। ਨਾਨਕ ਵਿਚਾਰਾ ਭਇਆ ਦੀਵਾਨਾ, ਹਰ ਤਉ ਦਰਸ਼ਨ ਕੈ ਤਾਈ। ਕਹਿੰਦੇ ਪਰਮੇਸ਼ਰ ਦਾ ਦੀਦਾਰ ਕਰਨ ਦੇ ਲਈ ਨਾਨਕ ਦੀਵਾਨਾ ਹੋ ਗਿਆ। ਕਹਿੰਦੇ ਵਾਰ-ਵਾਰ ਗੁਰੂ ਤੋਂ ਸਦਕੇ ਹੈ, ਵਾਰ-ਵਾਰ ਸੰਤ ਜਨਾਂ ਦੇ ਪੈਰੀਂ ਪੈਂਦਾ ਹੈ, ਮਿੰਨਤਾਂ ਤਰਲੇ ਕਰਦਾ ਹੈ ਕਿ ਪਰਮੇਸ਼ਰ ਦਾ ਦੀਦਾਰ ਕਰਵਾ ਦਿਓ। ਝੱਖੜ ਝਾਗੀ ਮੀਂਹ ਵਰਸੈ, ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ। ਕਿਉਂਕਿ ਕਹਿੰਦੇ ਪਰਮੇਸ਼ਰ ਦਾ ਮਿਲਾਪ ਗੁਰੂ ਰਾਹੀਂ ਹੋਣਾ, ਇਸ ਲਈ ਚਾਹੇ ਕਿਵੇਂ ਦਾ ਵੀ ਦੁੱਖ ਹੋਵੇ, ਮੀਂਹ ਹੋਵੇ, ਕਣੀ ਹੋਵੇ, ਝੱਖੜ ਹੋਵੇ, ਤਾਂ ਵੀ ਮੈਂ ਗੁਰੂ ਨੂੰ ਮਿਲਣ ਜਾਵਾਂ, ਗੁਰੂ ਦੀ ਸੰਗਤ ਕਰਨ ਜਾਵਾਂ। ਚਾਹੇ ਕਿੰਨਾ ਹੀ ਕਹਿੰਦੇ ਸਮੁੰਦਰ ਸਾਗਰ ਕਹਿੰਦੇ ਖਾਰਾ ਹੋਵੇ, ਦੁੱਖ ਹੋਣ, ਫਿਰ ਵੀ ਮੈਂ ਉਹਨਾਂ ਦੁੱਖਾਂ ਨੂੰ ਝੱਲਦਾ ਹੋਇਆ ਗੁਰੂ ਨੂੰ ਮਿਲਣ ਜਾਵਾਂ, ਕਿਉਂਕਿ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦਾ ਮਿਲਾਪ ਹੋਣਾ ਹੈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਕਹਿੰਦੇ ਜਦੋਂ ਜੀਵ ਨੂੰ ਪਾਣੀ ਨਹੀਂ ਮਿਲਦਾ ਤਾਂ ਹੌਲੀ ਹੌਲੀ ਉਹ ਮਰਨ ਲੱਗਦਾ, ਤਾਂ ਇਸ ਤਰ੍ਹਾਂ ਦੀ ਜਿਹੜੀ ਪ੍ਰੀਤ ਆ ਸਿੱਖ ਦੀ ਗੁਰੂ ਨਾਲ ਹੋ ਜਾਂਦੀ ਆ। ਤਾਂ ਸਿੱਖ ਵੀ ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਕਿ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦਾ ਮਿਲਾਪ ਹੋ ਸਕਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।